ਅਸੀਂ ਕੱਲ੍ਹ ਦੋ ਬੰਦੇ ਫੜੇ ਨੇ। ਜਿੱਦਾਂ ਤੁਸੀਂ ਸੁਣਿਆ ਹੀ ਆ ਕਿ ਮਾਨਯੋਗ ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ ਸਾਡੇ ਡੀਜੀਪੀ ਸਰ ਸ੍ਰੀ ਗੌਰਵ ਯਾਦਵ ਜੀ ਦੇ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਨਿਰਦੇਸ਼ਾਂ ਅਨੁਸਾਰ ਹਰ ਜਗ੍ਹਾ ਤੇ ਸਾਡੇ ਨਾਕੇ ਲੱਗੇ ਹੋਏ ਨੇ। ਸਾਰਾ ਤੁਸੀਂ ਦੇਖ ਰਹੇ ਹੋ, ਸ੍ਰੀ ਅਮਰਨਾਥ ਜੀ ਯਾਤਰਾ ਵੀ ਚੱਲ ਰਹੀ ਹੈ। ਹਰ ਨਾਕੇ ਤੁਸੀਂ ਵੀ ਚੈੱਕ ਕੀਤੇ ਆ, ਹਰ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ। ਕੱਲ੍ਹ ਮਤਲਬ 19 ਤਰੀਕ ਨੂੰ ਸਾਡੇ ਅਬਰੋਲ ਨਗਰ ਪੁਲ ਦੇ ਨਾਲ, ਪੁਲ ਦੇ ਕੋਲ ਐਸਐਚਓ ਡਿਵੀਜ਼ਨ ਨੰਬਰ ਨੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉੱਥੇ ਚੈਕਿੰਗ ਚੱਲ ਰਹੀ ਸੀਗੀ। ਉੱਥੇ ਟੂ ਵੀਲਰ, ਫੋਰ ਵੀਲਰਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਦੋ ਨੌਜਵਾਨ ਉੱਥੋਂ ਪੈਦਲ ਆ ਰਹੇ ਸੀਗੇ। ਜਦੋਂ ਉਹਨਾਂ ਨੂੰ ਰੋਕਿਆ, ਇੱਕ ਐਂਥਨੀ ਉਰਫ ਸਾਹਿਲ, ਉਹਦੀ ਚੈਕਿੰਗ ਕੀਤੀ, ਉਹਦੇ ਕੋਲੋਂ ਜਿਹੜਾ ਹੈਰੋਇਨ ਬਰਾਮਦ ਹੋਈ। ਜਦੋਂ ਦੂਜੇ ਬੰਦੇ ਨੂੰ ਅਸੀਂ ਵਿਸ਼ਾਲ ਨੂੰ ਫੜਨ ਲੱਗੇ ਤੇ ਉਹਨੇ ਜਿਹੜਾ ਪੁਲ ਦੇ ਕੋਲੋਂ ਛਾਲ ਮਾਰਤੀ, ਜਿਹਦੇ ਕਰਕੇ ਉਹਦੇ ਪੈਰ ਤੇ ਸੱਟ ਵੀ ਲੱਗੀ। ਇਹਨਾਂ ਦੋਨਾਂ ਨੂੰ ਫੜਨ ਤੋਂ ਬਾਅਦ ਅਸੀਂ ਇਹਨਾਂ ਦੀ ਚੈਕਿੰਗ ਜਦੋਂ ਕੀਤੀ ਹੈ ਤੇ ਇਹਨਾਂ ਕੋਲੋਂ 45.12 ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ। ਅੱਗੇ ਫਰਦਰ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿੰਨੀਆਂ ਵੀ ਸਨੈਚਿੰਗਾਂ ਪਠਾਨਕੋਟ ਦੇ ਵਿੱਚ ਹੋਈਆਂ ਨੇ, ਉਹ ਵਿਸ਼ਾਲ ਕੁਮਾਰ ਨੇ ਦੱਸਿਆ ਕਿ ਮੈਂ ਔਰ ਗੁਰਜੀਤ ਕੁਮਾਰ ਉਰਫ ਕੈਟ, ਜਿਹੜਾ ਹਾਲੇ ਤੱਕ ਸਾਡੇ ਤੋਂ ਫੜਿਆ ਨਹੀਂ ਗਿਆ, ਉਹਨੂੰ ਜਲਦੀ ਅਸੀਂ ਫੜਾਂਗੇ। ਜਿੰਨੀਆਂ ਵੀ 2025 'ਚ ਇੱਥੇ ਸਨੈਚਿੰਗਾਂ ਹੋ ਰਹੀਆਂ ਨੇ, ਉਹ ਸਾਰੀਆਂ ਸਨੈਚਿੰਗਾਂ ਇਹਨਾਂ ਨੇ ਕੀਤੀਆਂ ਨੇ। ਹੁਣ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ, ਉਸ ਤੋਂ ਬਾਅਦ ਇਹਨਾਂ ਰਿਮਾਂਡ ਲਵਾਂਗੇ, ਪੁੱਛਗਿੱਛ ਕਰਾਂਗੇ। ਜੋ ਵੀ ਚੀਜ਼, ਜਿੰਨੀ ਵੀ ਰਿਕਵਰੀ ਹੋਏਗੀ, ਜੋ ਵੀ ਹੋਏਗਾ, ਉਹ ਤੁਹਾਡੇ ਸਾਹਮਣੇ ਲਿੱਤਿਆ ਜਾਊਗਾ। ਤੇ ਤੁਹਾਨੂੰ ਪਤਾ ਹੀ ਆ ਕਿ ਸਾਡੀ ਪੁਲਿਸ, ਪਠਾਨਕੋਟ ਪੁਲਿਸ ਪਿੱਛੇ ਵੀ ਬਹੁਤ FIR lodge ਹੋਈ ਨੇ, ਬਹੁਤ ਬੰਦੇ ਫੜੇ ਨੇ, ਪੈਡਲਰ ਫੜੇ ਨੇ, ਸਪਲਾਇਰ ਫੜੇ ਨੇ। ਤੇ ਅਸੀਂ ਪਬਲਿਕ ਤੋਂ ਵੀ ਸਹਿਯੋਗ ਮੰਗਦੇ ਹਾਂ ਕਿ ਸਾਨੂੰ ਦੱਸਣ ਜਿੱਥੇ ਵੀ ਕੋਈ ਇਹੋ ਜਿਹਾ ਧੰਦਾ ਕਰ ਰਿਹਾ ਤੇ ਉਹ ਜ਼ਰੂਰ ਪੁਲਿਸ ਨਾਲ ਕੰਟੈਕਟ ਕਰਨ ਤੇ ਅਸੀਂ ਇਸ ਨਸ਼ੇ ਨੂੰ ਖਤਮ ਕਰ ਸਕੀਏ। ਇਹ ਸਾਰਿਆਂ ਤੋਂ ਮੇਰੀ ਬੇਨਤੀ ਹੈ ਔਰ ਸਭ ਤੋਂ ਜ਼ਿਆਦਾ ਪ੍ਰੈਸ ਤੋਂ ਬੇਨਤੀ ਹੈ।
ਸਰ, ਪਹਿਲੇ ਵੀ ਕੋਈ ਮਾਮਲੇ ਦਰਜ ਇਹਨਾਂ ਦੇ?
ਹਾਂ, ਪਹਿਲੇ ਇਹਨਾਂ ਦੇ ਸੱਤ ਮਾਮਲੇ ਦਰਜ ਨੇ ਸਨੈਚਿੰਗ ਦੇ। ਡਿਵੀਜ਼ਨ ਨੰਬਰ 1 ਦੇ ਵਿੱਚ ਦੋ ਮੁਕੱਦਮੇ ਸਨੈਚਿੰਗ ਦੇ, ਡਿਵੀਜ਼ਨ ਨੰਬਰ 2 ਦੇ ਵਿੱਚ ਤਿੰਨ ਮੁਕੱਦਮੇ ਹੈਗੇ ਇਹਨਾਂ ਦੇ ਤੇ ਡਿਵੀਜ਼ਨ ਆਪਣੇ ਸੁਜਾਨਪੁਰ ਥਾਣੇ 'ਚ ਇਹਨਾਂ ਦੇ ਦੋ ਮੁਕੱਦਮੇ ਦਰਜ ਹੈ। ਔਰ ਜਿਹੜਾ ਇਹ ਆਪਣਾ ਵਿਸ਼ਾਲ ਆ, ਇਹਦੇ ਤੇ ਪਹਿਲੇ ਵੀ ਪੰਜ ਮੁਕੱਦਮੇ ਜਿਹੜੇ ਆ ਦਰਜ ਨੇ, ਦੋ ਗੁਰਦਾਸਪੁਰ, ਤਿੰਨ ਪਠਾਨਕੋਟ। ਇਹ ਪੁਰਾਣੇ ਮੁਕੱਦਮੇ ਨੇ।
ਤੇ ਸਰ, ਹੈਰੋਇਨ ਕਿੱਥੋਂ ਲੈ ਕੇ ਆਉਂਦੇ ਸੀ?
ਇਹ ਜਿਹੜਾ ਜਦੋਂ ਹੁਣ ਤੱਕ ਪੁੱਛਗਿੱਛ 'ਚ ਆਇਆ, ਇਹ ਜਿਹੜਾ ਛੰਨੀ ਬੇਲੀ ਤੋਂ ਲੈ ਕੇ ਆਉਂਦੇ ਸੀਗੇ।
ਸਰ, ਇਹ ਜਿਹੜੀ ਸਨੈਚਿੰਗ ਦੀ ਜਿਹੜੀ ਵਾਰਦਾਤ ਕਰਦੇ, ਇਹਨਾਂ ਦਾ ਮਾਸਟਰਮਾਈਂਡ ਕੌਣ ਹੈ?
ਇਹਨਾਂ ਦਾ ਮਾਸਟਰਮਾਈਂਡ ਇਹੀ ਹੈਗਾ ਆਪਣਾ ਜਿਹੜਾ ਕੈਟ ਆ, ਆਪਣਾ ਗੁਰਜੀਤ ਸਿੰਘ ਕੈਟ, ਜਿਹੜਾ ਉਹ ਸਨੈਚ ਕਰਦਾ ਸੀਗਾ ਤੇ ਜਿਹੜਾ ਵਿਸ਼ਾਲ ਸੀਗਾ ਉਹ ਮੋਟਰਸਾਈਕਲ ਚਲਾਉਂਦਾ ਸੀਗਾ।
ਇਹ 2025 ਤੋਂ ਹੁਣ ਤੱਕ ਜਦੋਂ ਦਾ ਸਾਲ ਸਟਾਰਟ ਹੋਇਆ ਦਾ, ਲਗਭਗ 6-7 ਦੇ ਕਰੀਬ ਜਿਹੜੀਆਂ ਸਨੈਚਿੰਗ ਹੋਈਆਂ।
ਹਾਂ, ਉਹ ਸਾਰੀਆਂ ਇਹਨਾਂ ਨੇ ਹੀ ਕੀਤੀਆਂ ਨੇ ਦੋਨਾਂ ਨੇ।
ਮਤਲਬ ਕਹਿਣ ਦਾ ਜਿਹੜੇ ਮੁੱਖ ਆਰੋਪੀ ਜਿਹੜੇ
ਵੀ ਨੇ ਜੀ, ਮੈਂ ਦੱਸਿਆ।